ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਲਾਕੇ ਦੇ ਜ਼ਿਮੀਂਦਾਰ ਭਰਾ ਤੇ ਜ਼ਿੰਮੇਵਾਰ ਪਿੰਡਾਂ ਦੇ ਸਰਪੰਚ, ਪੰਚ ਤੇ ਆਪਣੇ ਡਾਕਟਰ ਸਾਹਿਬ ਜੀ, ਮੰਤਰੀ ਸਾਹਿਬ ਜੀ ਦੇ ਟੀਮ ਦੇ ਮੈਂਬਰ ਸਾਰਿਆਂ ਨੇ ਮਿਲ ਕੇ ਜਿਹੜਾ ਚੋ ਮਹਿੰਗਰਵਾਲ ਤੋਂ ਆਂਦਾ, ਡਡਿਆਣਾ, ਭਿੱਖੋਵਾਲ, ਸ਼ੇਰਪੁਰ, ਕੈਲੋਂ, ਖੁੱਡਾ, ਖੁੰਡੇ ਸਭ ਤੋਂ ਹੁੰਦਾ ਜਾਂਦਾ ਤੇ ਉਹਦਾ ਮੁਆਇਨਾ ਕੀਤਾ। ਤੇ ਇਸ ਬੰਨ੍ਹ ਦੇ ਵਿੱਚ ਕਈ ਥਾਂ ਦੇ ਉੱਪਰ ਖਾਰਾਂ ਲੱਗੀਆਂ ਆ। ਜਿਸ ਤਰ੍ਹਾਂ ਤੁਸੀਂ ਸਾਡੇ ਪਿੱਛੇ ਦੇਖਦੇ ਕਿ ਇੱਥੇ ਇੱਕ ਆਈਲੈਂਡ ਵਾਂਗੂੰ ਇੱਕ ਮਿੱਟੀ ਦਾ ਢੇਲਾ ਆ ਤੇ ਉੱਥੋਂ ਸਿੱਧੀ 90 ਡਿਗਰੀ ਐਂਗਲ ਦੇ ਵਿੱਚ ਹੈ ਨਾ, ਤੁਸੀਂ ਦੇਖੋ ਕਿ ਉੱਧਰ ਉਹ ਟੱਕਰ ਵੱਜਦੀ ਪਈ ਆ।
ਧੁੱਸੀ ਨੂੰ।
ਧੁੱਸੀ ਨੂੰ ਟੱਕਰ ਵੱਜਦੀ ਪਈ ਆ ਤੇ ਉਹ ਥੋੜ੍ਹੇ ਦਿਨਾਂ ਦਾ ਮਹਿਮਾਨ ਆ ਉਹ ਜਿੱਥੋਂ ਬੰਨ੍ਹ ਆ।
ਇੱਕ ਵਾਰੀ ਫੁੱਲ ਪਾਣੀ ਆਇਆ ਤੇ ਸਮਝ ਸਾਫ਼ ਆ।
ਤੇ ਜਿਹੜਾ ਬੰਨ੍ਹ ਆ ਨਾ, ਇਹ ਰਿਪੇਅਰ ਮੰਗਦਾ ਆ। ਜ਼ਿਆਦਾ ਕੰਮ ਨਹੀਂ ਆ, ਥੋੜ੍ਹਾ ਕੰਮ ਆ। ਤੇ ਕਿਰਪਾ ਕਰਕੇ ਪ੍ਰਸ਼ਾਸਨ ਦੇ ਅੱਗੇ ਬੇਨਤੀ ਆ ਕਿ ਪਿੰਡ ਦੇ ਬੰਦੇ, ਆਲੇ ਦੁਆਲੇ ਇਲਾਕੇ ਦੇ ਲੋਕ ਸਾਰੇ ਇਸ ਚੀਜ਼ 'ਚ ਸਹਿਯੋਗ ਕਰਨ ਨੂੰ ਤਿਆਰ ਆ, ਕਿਉਂਕਿ ਢਿੱਡ ਸਭ ਨੂੰ ਸਾਡਾ ਇੱਥੇ ਹੀ ਭਰਨਾ ਆ। ਕਿਉਂਕਿ ਅਸੀਂ ਜ਼ਿਮੀਂਦਾਰ ਆ, ਪਿੰਡਾਂ ਦੇ ਲੋਕ ਆ, ਸਾਡੇ ਘਰ-ਬਾਰ, ਜ਼ਮੀਨਾਂ ਜਾਇਦਾਦਾਂ ਸਾਰਾ ਕੁਝ ਇੱਥੇ ਹੀ ਆ। ਜੇ ਬੰਨ੍ਹ ਟੁੱਟ ਗਿਆ ਤਾਂ ਅਸੀਂ 30-30, 40-40 ਸਾਲ ਤੋਂ ਜਿਹੜੀਆਂ ਜ਼ਮੀਨਾਂ ਤਿਆਰ ਕਰਕੇ ਰੇਤਲੀਆਂ ਜ਼ਮੀਨਾਂ ਨੂੰ ਅੱਜ ਢਿੱਡ ਭਰਨ ਜੋਗਾ ਆਪਣੇ ਕੀਤਾ ਆ, ਤੇ ਅਸੀਂ ਤਾਂ ਫਿਰ ਉੱਥੇ ਝੋਲੀ ਅੱਡਣ ਜੋਗੇ ਹੋ ਜਾਵਾਂਗੇ। ਕਿਰਪਾ ਕਰਕੇ ਇਸ ਚੀਜ਼ ਦਾ ਸਾਰਾ ਇਲਾਕਾ ਸਾਥ ਦੇਵੇ ਸਰਕਾਰ ਦਾ। ਕੋਈ ਸਰਕਾਰਾਂ ਇਕੱਲੀਆਂ ਇਹ ਕੰਮ ਨਹੀਂ ਕਰ ਸਕਦੀਆਂ। ਕਾਰਗਿਲ ਦੇ ਯੁੱਧ ਵੀ ਸਰਕਾਰਾਂ ਕੋਲ ਨਹੀਂ ਜਿੱਤ ਹੋਏ ਸੀਗੇ, ਉਹ ਇਲਾਕੇ ਦੇ ਲੋਕਾਂ ਨੇ ਸਹਿਯੋਗ ਕੀਤਾ ਤੇ ਜਿੱਤੇ ਸੀਗੇ। ਅੱਜ ਵੀ ਅਸੀਂ ਇਲਾਕੇ ਜਿਹੜੇ ਆ ਸਾਰਾ ਸਹਿਯੋਗ ਕਰਾਂਗੇ ਸਰਕਾਰ ਦਾ। ਸਾਡੇ ਕੋਲ ਟਰੈਕਟਰ, ਟਰਾਲੀਆਂ, ਕਰਾਹ ਸਭ ਕੁਝ ਹੈਗਾ, ਲੱਖਾਂ ਰੁਪਇਆਂ ਦੀ ਸੇਵਾ ਵੀ ਦੇ ਦੇਵਾਂਗੇ, ਕੋਈ ਗੱਲ ਨਹੀਂ, ਪਰ ਪ੍ਰਸ਼ਾਸਨ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੋਵੇ ਤੇ ਸਾਡੇ ਜਿੱਥੇ ਜਿੱਥੇ ਬੰਨ੍ਹ ਦੇ ਇੱਥੇ ਖਾਰਾਂ ਪਈਆਂ ਆ, ਉਹ ਅਸੀਂ ਰਲ ਮਿਲ ਕੇ ਪੂਰੀਏ ਤੇ ਇੱਕ ਪ੍ਰਸ਼ਾਸਨ ਸਾਨੂੰ ਗਾਈਡਲਾਈਨ ਜਾਰੀ ਕਰੇ ਕਿ ਜਿਸ ਤਰੀਕੇ ਨਾਲ ਕੰਮ ਹੋਣਾ ਚਾਹੀਦਾ, ਇੰਜੀਨੀਅਰਾਂ ਦੇ ਥਰੂ ਸਾਨੂੰ ਕਰਾ ਕੇ ਦੇਣ। ਅਸੀਂ ਇਸ ਚੀਜ਼ ਦੇ ਵਿੱਚ ਬਹੁਤ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਅਸੀਂ ਬਹੁਤ ਸੰਤਾਪ ਝੱਲਿਆ 88 ਦਾ, 2008 ਦਾ, 92, 93, ਬੜੇ ਹੜ੍ਹ ਦੇਖੇ ਆ। ਹੁਣ ਸਾਡੇ ਕੋਲ ਹਿੰਮਤ ਨਹੀਂ ਹੈਗੀ।
ਮਸੀਂ ਮਸੀਂ ਜ਼ਮੀਨਾਂ ਠੀਕ ਹੋਈਆਂ।
ਮਸੀਂ ਤਾਂ ਅਸੀਂ ਹੁਣ 40-40 ਸਾਲ ਲੱਗ ਗਏ ਜ਼ਮੀਨਾਂ ਇਹ ਆਬਾਦ ਹੁੰਦੀਆਂ ਨੂੰ, ਤੇ ਹੁਣ ਕਿਤੇ ਅਸੀਂ ਜਾ ਕੇ ਰੋਟੀ ਪਾਣੀ ਖਾਣੀ ਸ਼ੁਰੂ ਕੀਤੇ ਤੇ ਚਿੱਟੇ ਕੱਪੜੇ ਪਾਣੇ ਸ਼ੁਰੂ ਕੀਤੇ, ਨਹੀਂ ਤਾਂ ਮੋਢੇ ਤੇ ਪਰਨਾ ਤੇ ਪਜਾਮਾ ਮੋਢੇ ਤੇ ਰੱਖ ਕੇ ਤੁਰੇ ਭੱਜੇ ਫਿਰੇ ਆ ਸਾਰੀ ਜ਼ਿੰਦਗੀ।
ਪਹਿਲੀ ਤੋਂ 40 ਤੱਕ ਜਾਂ।
ਤੇ ਕਿਰਪਾ ਕਰਕੇ ਬੇਨਤੀ ਹੈ ਕਿ ਸਾਡੀ ਸਾਰ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।